ਉਹੀ ਗੱਲ ਦੱਸਦਾ, ਜਿਹੜਾ ਪਾਣੀ ਹੈ ਜ਼ਮੀਨੀ ਪਾਣੀ ਜਾਣਾ ਚਾਹੀਦਾ। ਇਹਨਾਂ ਦੇ ਪਾਰਕਾਂ ਦੇ ਵਿੱਚ ਰੇਨ ਹਾਰਵੈਸਟਿੰਗ ਲੱਗਣੇ ਚਾਹੀਦੇ। ਅੱਜ ਤੱਕ ਢਾਈ ਸਾਲ ਹੋ ਗਏ ਇਹਨਾਂ ਦੀ ਆਪ ਸਰਕਾਰ ਆਈ ਨੂੰ, ਜਿਨ੍ਹਾਂ ਵੱਲੋਂ ਅਜੇ ਤੱਕ ਇੱਕ ਰੇਨ ਸਮਰਸੀਬਲ ਹਾਰਵੈਸਟਿੰਗ ਸਿਸਟਮ ਲਾਇਆ ਨਹੀਂ ਹੋਇਆ।
अभी मजा आएगा ना भिड़ू।
ਕਿਸੇ ਵਾਰਡ 'ਚ ਇੱਕ ਐਮਐਲਏ ਜਿਹੜਾ ਮਰਜ਼ੀ ਕਹਿ ਦੇਵੇ ਕਿ ਮੇਰੇ ਵਾਰਡ 'ਚ ਰੇਨ ਹਾਰਵੈਸਟਿੰਗ ਲਾਇਆ, ਮੈਂ ਉਹਨਾਂ ਦੀ ਜੁੱਤੀ 'ਚ ਵੀ ਪਾਣੀ ਪੀ ਲੂੰਗਾ। ਕਿਸੇ ਵਾਰਡ 'ਚ ਇੱਕ ਐਮਐਲਏ ਜਿਹੜਾ ਮਰਜ਼ੀ ਕਹਿ ਦੇਵੇ ਕਿ ਮੇਰੇ ਵਾਰਡ 'ਚ ਰੇਨ ਹਾਰਵੈਸਟਿੰਗ ਲਾਇਆ, ਮੈਂ ਉਹਨਾਂ ਦੀ ਜੁੱਤੀ 'ਚ ਵੀ ਪਾਣੀ ਪੀ ਲੂੰਗਾ।
अरे, कहना क्या चाहते हो?
ਮਰਜ਼ੀ ਕਹਿ ਦੇਵੇ ਕਿ ਮੇਰੇ ਵਾਰਡ 'ਚ ਰੇਨ ਹਾਰਵੈਸਟਿੰਗ ਲਾਇਆ, ਮੈਂ ਉਹਨਾਂ ਦੀ ਜੁੱਤੀ 'ਚ ਵੀ ਪਾਣੀ ਪੀ ਲੂੰਗਾ। ਲਾਇਆ, ਮੈਂ ਉਹਨਾਂ ਦੀ ਜੁੱਤੀ 'ਚ ਵੀ ਪਾਣੀ ਪੀ ਲੂੰਗਾ।
नहीं, झूठ बोल रहा है।
ਲਾਇਆ, ਮੈਂ ਉਹਨਾਂ ਦੀ ਜੁੱਤੀ 'ਚ ਵੀ ਪਾਣੀ ਪੀ ਲੂੰਗਾ।
ਮੈਂ ਉਹਨਾਂ ਦੀ ਜੁੱਤੀ 'ਚ ਵੀ ਪਾਣੀ ਪੀ ਲੂੰਗਾ।
ਲਾਇਆ, ਮੈਂ ਉਹਨਾਂ ਦੀ ਜੁੱਤੀ 'ਚ ਵੀ ਪਾਣੀ ਪੀ ਲੂੰਗਾ।
कौन है ये लोग? कहां से आते हैं ये?
ਦੱਸ ਦਿਓ, ਜਿਹੜਾ ਖੱਬੇ ਤੇ ਪਾਰਕ ਹੈ ਨਾ, ਇਹਦੇ ਵਿੱਚ ਅਸੀਂ ਬਰਸਾਤੀ ਪਾਣੀ ਦੇ, ਠੀਕ ਹੈ, ਰੇਨ ਵਾਟਰ ਹਾਰਵੈਸਟਿੰਗ ਦਾ ਪ੍ਰੋਜੈਕਟ ਵੀ ਮੈਂ ਪਾਸ ਕਰ ਦਿੱਤਾ ਹੈ।